ਸੁਤੰਤਰ ਜਿੰਦਾਬਾਦ, ਸੁਤੰਤਰ ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਡੱਲੇਵਾਲ ਦੀ ਜਾਨ ਦਾ ਬਚਾਅ ਕਰੋ, ਬਚਾਅ ਕਰੋ, ਬਚਾਅ ਕਰੋ। ਕਿਸਾਨੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦਾ ਬਚਾਅ।
ਅ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿੱਥੋਂ ਭੁੱਖ ਹੜਤਾਲ ਤੇ ਜਿਹੜੀ ਕੀਤੀ ਗਈ ਸੀ ਪਹਿਲਾਂ, ਉਸ ਤੋਂ ਬਾਅਦ ਹੁਣ ਮਰਨ ਵਰਤ ਆ ਜਿਹੜਾ ਉਹਨਾਂ ਦਾ ਜਾਰੀ ਆ, ਕਿਉਂਕਿ ਪਿਛਲੇ ਦਿਨੀ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਸ਼ੰਭੂ ਬਾਰਡਰ ਤੇ ਕਿਸਾਨ ਆਗੂ ਨੇ ਜਿਹੜੇ ਉਹ ਤੈਨਾਤ ਨੇ। ਅੱਜ ਨਾਭਾ ਦੇ ਵਿੱਚ ਵੀ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਵੱਲੋਂ ਭੁੱਖ ਹੜਤਾਲ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਆ। ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਉਹਨਾਂ ਨੇ ਕੇਂਦਰ ਅਤੇ ਹਰਿਆਣਾ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਨੇ, ਕਿਹਾ ਕਿ ਸਮੇਂ ਦੀਆਂ ਸਰਕਾਰਾਂ ਅ, ਕੁਝ ਨਹੀਂ ਕਰ ਰਹੀਆਂ ਕਿਸਾਨਾਂ ਦੇ ਪ੍ਰਤੀ, ਜੋ ਕਿ ਅੱਜ ਸਾਨੂੰ ਇਹ ਸਟੈਪ ਆ ਜਿਹੜਾ ਚੱਕਣਾ ਪਿਆ। ਉਹ ਕੈਂਸਰ ਤੋਂ ਪੀੜਤ ਨੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਭੁੱਖ ਹੜਤਾਲ ਲਗਾਤਾਰ ਜਾਰੀ ਆ, ਉਹ ਮਰਨ ਵਰਤ ਤੇ ਬੈਠੇ ਨੇ, ਪਰ ਉਹਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਨੇ ਕਿਹਾ ਸੈਂਟਰ ਤੇ ਹਰਿਆਣਾ ਸਰਕਾਰ ਉਸ ਦੀ ਮੌਤ ਦਾ ਜ਼ਿੰਮੇਵਾਰ ਹਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਆਗੂ, ਬਜ਼ੁਰਗ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਕੈਂਸਰ ਤੋਂ ਪੀੜਤ ਨੇ, ਲੰਮੇ ਅਰਸੇ ਤੋਂ ਕੇਂਦਰ ਦੀਆਂ ਸਰਕਾਰਾਂ ਨਾਲ, ਹਰਿਆਣੇ ਦੀਆਂ ਸਰਕਾਰਾਂ ਨਾਲ ਪੰਜਾਬ ਵਾਲੀ ਨੂੰ ਜਗਾਉਣ ਦੇ ਲਈ ਲੜਾਈ ਲੜ ਰਹੇ ਨੇ ਕਿ ਸਾਡੇ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਵਾਪਸ ਲੈ ਲਏ, ਪਰ ਉਹ ਤੋਂ ਬਾਅਦ ਸਾਨੂੰ ਵਿਧੀ ਵਿਧਾਨ ਮੁਤਾਬਕ ਜੋ ਸਾਡੀਆਂ ਮੰਗਾਂ ਸੀ ਪੂਰੀਆਂ ਨਹੀਂ ਕਰੀਆਂ। ਉਹਨੂੰ ਲੈ ਕੇ ਉਹ ਅੱਜ ਸਤਾਰ੍ਹਵੇਂ ਦਿਨ ਚ ਭੁੱਖ ਹੜਤਾਲ ਤੇ ਚਲੇ ਗਏ। ਹਾਲਾਤ ਬਹੁਤ ਮਾਜਕ ਹੋ ਗਏ, ਨਾਜ਼ੁਕ ਨੇ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਸਰਕਾਰਾਂ ਜਦੋਂ ਨਾ ਜਾਗਦੀਆਂ ਦਿਖੀਆਂ, ਫਿਰ ਅਸੀਂ ਵੀ ਕਿਹਾ ਵੀ ਇਸ ਘੋਲ ਦੇ ਵਿੱਚ, ਸੰਘਰਸ਼ ਦੇ ਵਿੱਚ ਬਜ਼ੁਰਗ ਆਗੂ ਨੇ ਜਿਹੜਾ ਐਡਾ ਵਿੱਢਿਆ ਸੰਘਰਸ਼ ਹੈ, ਉਹ 'ਚ ਆਪਣਾ ਹਿੱਸਾ ਦਾ ਹਿੱਸਾ ਜ਼ਰੂਰ ਪਾਈਏ। ਅਕਾਲੀ ਦਲ ਸੁਤੰਤਰ ਵੱਲੋਂ ਅਸੀਂ ਪੰਜ ਬੰਦੇ ਰੋਜ਼ ਭੁੱਖ ਹੜਤਾਲ ਤੇ ਗਿਆਰਾਂ ਤੋਂ ਚਾਰ ਵਜੇ ਤੱਕ ਬੈਠਿਆ ਕਰਾਂਗੇ। ਦੂਜੇ ਬੰਨੇ ਮੈਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ ਕਿ ਡਾਕਟਰ ਭੀਮ ਦਾ ਰਾਓ ਅੰਬੇਦਕਰ, ਜਿਹਦੀ ਜਿੱਥੇ ਤੁਸੀਂ ਪਿੱਛੇ ਦੇਖ ਰਹੇ ਹੋ ਬੁੱਤ ਨਾਭੇ 'ਚ ਲੱਗਿਆ ਹੋਇਆ ਪਟਿਆਲਾ ਗੇਟ, ਇਹ ਇਹ ਸੁਨੇਹਾ ਦਿੰਦਾ ਹੈ ਕਿ ਜਿਹੜਾ ਵਿਧੀ ਵਿਧਾਨ ਲਿਖਿਆ ਅੰਬੇਦਕਰ ਸਾਹਿਬ ਨੇ, ਉਹਦੇ ਤੇ ਅਮਲ ਕਿਉਂ ਨਹੀਂ ਕਰਦੀਆਂ ਸਰਕਾਰਾਂ? ਇਹ ਲਿਖ ਕੇ ਗਿਆ ਵੀ ਸਾਰੇ ਬਰਾਬਰ ਹੋਣਗੇ, ਇਨਸਾਫ ਸਾਰਿਆਂ ਨੂੰ ਮਿਲਿਆ ਕਰੂਗਾ, ਪਰ ਅੱਜ ਸਰਕਾਰਾਂ ਸਹੁੰ ਇਹਦੀ ਖਾਂਦੀਆਂ ਨੇ, ਬਰਸੀ ਮਨਾਉਂਦੀਆਂ ਨੇ, ਜਨਮ ਦਿਨ ਮਨਾਉਂਦੀਆਂ ਨੇ, ਪਰ ਇਹਦੇ ਤੇ ਅਮਲ ਕਿਉਂ ਨਹੀਂ ਕਰ ਰਹੀਆਂ? ਇਸ ਕਰਕੇ ਅਸੀਂ ਭੁੱਖ ਹੜਤਾਲ ਸ਼ੁਰੂ ਕੀਤੀ। ਹਰਿਆਣਾ ਸਰਕਾਰ ਆ ਇੱਕ ਸੰਭੂ ਡੱਲੇਵਾਲ ਸਾਹਿਬ ਵੀ ਰਹੇ ਉੱਥੇ, ਹੁਣ ਸਰਵਣ ਸਿੰਘ ਪੰਧੇਰ, ਲੰਮੇ ਅਰਸੇ ਤੋਂ ਇੱਕ ਸਾਲ ਦਾ ਪੀਰੀਅਡ ਹੋ ਗਿਆ, ਉਹ ਇਹ ਕਹਿ ਰਹੇ ਨੇ ਸਾਡੀ ਰਾਜਧਾਨੀ ਆ ਦਿੱਲੀ ਦੀ। ਜੇ ਤਾਂ ਸਾਡੇ ਮੁੰਡਿਆਂ ਨੇ ਖਾਲਿਸਤਾਨ ਕਹਿਤਾ, ਫਿਰ ਤਾਂ ਸਾਡੇ ਗੋਲੀਆਂ ਮਾਰਦੇ ਸੀ ਵੀ ਤੁਸੀਂ ਦੇਸ਼ ਤੋੜਦੇ ਹੋ। ਹੁਣ ਤਾਂ ਅਸੀਂ ਤੋੜਦੇ ਨਹੀਂ। ਫਿਰ ਕੇਂਦਰ ਵਾਲਿਆਂ ਨੇ ਕਹਿਤਾ, ਹਰਿਆਣੇ ਵਾਲਿਆਂ ਨੇ ਕਹਿਤਾ, ਕਹਿੰਦੇ ਜੀ ਪੈਦਲ ਵਗ ਜਾਓ, ਤੁਹਾਡੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਇਹ ਨਹੀਂ ਜਾਣਗੇ, ਟੈਂਕ ਬਣਦੇ ਨੇ। ਉਹਨਾਂ ਵੀ ਉਹ ਵੀ ਛੱਡ ਤੇ ਵੀ ਚੰਗਾ ਪੈਦਲ ਜਾਵਾਂਗੇ। ਪੈਦਲਾਂ ਤੇ ਵੀ ਜਿਹੜੇ ਅਥਰੂ ਦੇ ਗੋਲੇ ਸਿੱਟ ਸਿੱਟ, ਬੰਬ ਬੰਬ ਟਾਈਪ ਸਿੱਟ ਸਿੱਟ ਕੇ ਫੱਟੜ ਕਰ ਰਹੇ ਨੇ ਕਿਸਾਨਾਂ ਨੂੰ, ਇਹ ਬੜਾ ਦੁਖਦਾਈ ਹੈ। ਜਿਹਦੇ ਕਰਕੇ ਮੈਂ ਹਰਿਆਣਾ ਸਰਕਾਰ ਨੂੰ ਕਹਿਣਾ ਕਿ ਆਪਣਾ ਨੌ ਮਾਸ ਦਾ ਰਿਸ਼ਤਾ ਹੈ, ਆਪਾਂ ਵੱਡੇ ਛੋਟੇ ਭਰਾ, ਤੁਸੀਂ ਕਿਹੜੇ ਰਾਹ ਪੈ ਗਏ? ਇਹ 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 ਜਿਹੜੇ ਕੰਡੇ ਬੀਜ ਰਹੀ ਹੈ ਹਰਿਆਣੇ ਦੀ ਬੀਜੇਪੀ ਦੀ ਸਰਕਾਰ, ਇਹ ਚੁਗਣੇ ਬਹੁਤ ਔਖੇ ਹੋ ਜਾਣਗੇ। ਇਸ ਕਰਕੇ ਕਿਰਪਾ ਕਰਕੇ ਤੁਸੀਂ ਗੱਲਬਾਤ ਦਾ ਰਾਹ ਕੱਢ ਕੇ, ਸਾਡੀ ਦਿੱਲੀ ਹੈ, ਤੁਹਾਡੀ ਕੱਲਿਆਂ ਦੀ ਹੈ। ਸਾਡੇ ਵੀ ਰਾਜ ਸਭਾ ਮੈਂਬਰ ਪਾਰਲੀਮੈਂਟ ਜਿੱਤ ਕੇ ਜਾਂਦੇ ਨੇ ਜਦ ਅਸੀਂ ਪ੍ਰਧਾਨ ਮੰਤਰੀ ਬਣਾਉਂਦੇ ਆ। ਇਸ ਕਰਕੇ ਦਿੱਲੀ ਸਾਂਝੀ ਆ, ਸਾਨੂੰ ਉੱਥੇ ਜਾਣ ਦਿਓ, ਨਾ ਬਗਾਨਗੀ ਦਾ ਅਹਿਸਾਸ ਕਰਾਓ।